ਪੁਰਾਣਾ ਗੇਟ, ਉਹਦੇ ਗੁੰਮਟ ਦੇ ਵਿੱਚੋਂ ਇੱਕ ਬੋਡੀ ਮਿਲੀ ਆ, ਜਿਸ ਦਾ ਨਾਮ ਲਵਪ੍ਰੀਤ ਸਿੰਘ, ਮਹੱਲਾ ਬਾਜੀਪੁਰ, ਵਾਰਡ ਨੰਬਰ ਤਿੰਨ ਦਾ ਰਹਿਣ ਵਾਲਾ। ਇਹ ਤੇ ਇਹਦਾ ਤਾਏ ਦਾ ਲੜਕਾ ਪਰਸੋਂ ਰੋਜ਼ ਤੋਂ ਗਾਇਬ ਸੀ ਘਰੋਂ ਤੇ ਅੱਜ ਇਸ ਦੀ ਇੱਥੋਂ ਬੋਡੀ ਮਿਲੀ ਆ। ਔਰ ਇਹਦੇ ਤਾਏ ਦਾ ਲੜਕਾ ਜਿਹੜਾ ਉਹ ਵੀ ਮਿਸ ਹੈ, ਉਹ ਕੱਲ੍ਹ ਘਰ ਗਿਆ ਸੀ ਵਾਪਸ, ਫਿਰ ਕੱਲ੍ਹ ਦਾ ਫਿਰ ਘਰੋਂ ਉਹ ਭੱਜ ਗਿਆ ਤੇ ਉਹਨੂੰ ਰਾਉਂਡ ਅਪ ਕਰਦੇ ਆ, ਫਿਰ ਉਸ ਤੋਂ ਬਾਅਦ ਹੀ ਪਤਾ ਚੱਲੇਗਾ ਵੀ ਮੌਤ ਦਾ ਕਾਰਨ ਕੀ ਹੈ ਜੀ।
ਵੈਸੇ ਅਹ, ਮੁੱਢਲੀ ਜਾਂਚ ਤੋਂ ਕੀ ਲੱਗ ਰਿਹਾ ਕਿ
ਮੁੱਢਲੀ ਜਾਂਚ ਉਹਦੇ ਕੁਝ ਨਹੀਂ ਕਿਹਾ ਜਾ ਸਕਦਾ, ਇਹਦੇ ਆਫਟਰ ਪੋਸਟਮਾਰਟਮ ਹੀ ਪਤਾ ਚੱਲੇਗਾ ਕੀ ਕਾਰਨ ਹੋ ਸਕਦਾ।
ਇਸ ਗੇਟ ਦੇ ਉੱਤੇ ਅਹ, ਜਿਹੜੀ ਮੌਤ ਹੋਣ ਦਾ ਕਾਰਨ ਨਸ਼ਾ ਨੁਸ਼ਾ ਵੀ ਲੱਗਦਾ ਤੁਹਾਨੂੰ ਕਿ ਨਸ਼ਾ?
ਨਹੀਂ, ਨਸ਼ੇ ਵਾਲੀ ਉੱਥੇ ਕੋਈ ਵੀ ਗੱਲ ਨਹੀਂ, ਨਾ ਹੀ ਕੋਈ ਇਹੋ ਜਿਹੀ ਕੋਈ ਚੀਜ਼ ਮਿਲੀ ਜਿਸ ਤੋਂ ਪਤਾ ਲੱਗਦਾ ਹੋਵੇ ਵੀ ਉਹ ਨਸ਼ਾ ਹੋਇਆ।
ਤੇ ਹੁਣ ਲਾਸ਼?
ਲਾਸ਼ ਪੋਸਟਮਾਰਟਮ ਲਈ ਜਾ ਰਹੀ ਹੈ ਤੇ ਕੱਲ੍ਹ ਆਫਟਰ ਪੋਸਟਮਾਰਟਮ ਇਹਦਾ ਮੌਤ ਦੇ ਕਾਰਨਾਂ ਦਾ ਪਤਾ ਚੱਲ ਸਕੇਗਾ।
ਧੰਨਵਾਦ, thank you.
ਮੇਰਾ ਅਖਤਿਆਰ ਸਿੰਘ।
ਕੀ ਗੱਲ ਹੋਈ ਸਰ, ਕੀ ਲੱਗਦੇ ਸੀ ਤੁਹਾਡੇ?
ਇਹ ਮੇਰਾ ਬ੍ਰਦਰ ਇਨ ਲਾਅ ਸੀਗਾ ਅਤੇ ਪਰਸੋਂ ਰਾਤ ਦਾ ਗੁੰਮ ਹੋਇਆ ਸੀਗਾ।
ਹਾਂਜੀ।
ਘਰ ਦੇ ਵੀ ਲੱਭ ਰਹੇ ਸੀਗੇ ਸਾਰੇ, ਮਤਲਬ ਟੈਨਸ਼ਨ 'ਚ ਸੀਗੇ ਕਿੱਥੇ ਗਿਆ ਕਿੱਥੇ ਨਹੀਂ। ਅਤੇ ਇਹੀ ਦੋ ਇਹਦੇ ਦੋਸਤਾਂ ਨੇ ਦੇਖਿਆ ਕਿ ਆਪਣੇ ਤਾਏ ਦੇ ਮੁੰਡੇ ਨਾਲ ਮਤਲਬ ਗਿਆ ਹੈਗਾ ਘਰੋਂ, ਅਤੇ ਉਹਨਾਂ ਨੇ ਦੱਸਿਆ ਸੀਗਾ ਕਿ ਉਹਦੇ ਨਾਲ ਘੁੰਮਦਾ ਪਿਆ ਸੀ ਬਾਰਡਰ ਵਾਲੀ ਸੜਕ 'ਤੇ।
ਹੂੰ ਹੂੰ
ਅਤੇ ਬਾਅਦ 'ਚ ਫਿਰ ਉਹ ਉਹਨੂੰ ਪੁੱਛਿਆ ਇੱਕ ਦੋ ਵਾਰੀ, ਉਹਨੇ ਦੱਸਿਆ ਨਹੀਂ ਕੁਛ ਕਿ ਕਿੱਥੇ ਆ, ਕਹਿੰਦਾ ਮੈਨੂੰ ਪਤਾ ਨਹੀਂ ਹੈ, ਮੈਂ ਘਰ ਆ ਗਿਆ। ਅਤੇ ਕੱਲ੍ਹ ਦਾ ਉਹਦਾ ਵੀ ਨੰਬਰ ਸੁੱਚ ਆਫ ਆ ਰਿਹਾ ਸੀ ਦਸ ਵਜੇ ਤੋਂ ਬਾਅਦ।
ਹੂੰ
ਅਤੇ ਬਾਅਦ 'ਚ ਇਹੀ ਲੱਭਦੇ ਲੁੱਭਦੇ ਅਸੀਂ ਵੀ ਅੱਜ ਆਏ ਲੱਭਣ, ਨਾਲ ਮੈਂ ਹੀ ਮਾਸੜ ਹੋਣੀ ਆਏ ਲੱਭਣ।
ਹੂੰ।
ਤੋਂ ਲੱਭਦੇ ਲੱਭਦੇ ਇੱਦਾਂ ਹੀ ਘੁੰਮਦੇ ਫਿਰਦੇ ਜਦੋਂ ਉੱਪਰ ਵੇਖਿਆ ਤਾਂ ਡੇਢ ਕੁ ਵਜੇ ਤੱਕ ਉੱਪਰ ਪਿਆ ਸੀਗਾ।
ਕੀ ਕਾਰਨ ਕੀ ਲੱਗਦਾ ਹੈ?
ਕਾਰਨ ਸਰ ਹੁਣ ਪੋਸਟਮਾਰਟਮ ਲਈ ਭੇਜਿਆ ਹੈਗਾ, ਦੇਖੋ ਕੀ ਆਉਂਦਾ ਹੈਗਾ ਰਿਪੋਰਟ 'ਚ, ਫਿਰ ਪਤਾ ਲੱਗੇਗਾ।
ਕੋਈ ਲੜਾਈ ਝਗੜਾ ਕਿਸੇ
ਨਹੀਂ, ਲੜਾਈ ਝਗੜਾ ਤਾਂ ਨਹੀਂ ਹੈਗਾ ਸੀਗਾ। ਬਾਕੀ ਸ਼ੱਕ ਤਾਂ ਨਹੀਂ, ਇਹਨਾਂ ਦੇ ਇਹੀ ਕਜ਼ਨ ਜਿਹੜਾ ਇਹਦਾ ਤਾਏ ਦਾ ਮੁੰਡਾ, ਉਹਨੂੰ ਸਾਡੀ ਇਹੀ ਰਿਕੁਐਸਟ ਹੈ ਕਿ ਪੁੱਛ ਗਿੱਛ ਹੋਵੇ ਕਿ ਕੀ ਗੱਲ ਕੀ ਹੋਈ ਆ, ਕਿਉਂਕਿ ਉਹੀ ਇਹਦੇ ਨਾਲ ਦੇਖਿਆ ਗਿਆ ਰਾਤ ਨੂੰ ਵੀ ਦੁਪਹਿਰੇ ਵੀ ਏਜੰਸੀ 'ਚ ਲੱਗਾ ਗੈਸ, ਉੱਥੋਂ ਇਹਦੇ ਨਾਲ ਹੀ ਆਇਆ ਇਹ।
ਕਿਸੇ ਤੇ ਕੋਈ ਸ਼ੱਕ? ਹਾਂਜੀ। ਠੀਕ
ਉੱਥੇ ਕੈਮਰੇ ਵਿੱਚ ਹੈਗਾ, ਆਈ ਸੀਗੀ ਰਿਕਾਰਡਿੰਗ, ਇਹ ਇਕੱਠੇ ਦੋਨੇ ਆਏ ਨੇ। ਫਿਰ ਰਾਤ ਨੂੰ ਵੀ ਉਹਦੇ ਨਾਲ ਹੀ ਸੀਗਾ, ਫਿਰ ਉਹ ਇਕੱਲਾ ਆਪ ਘਰ ਚਲਾ ਗਿਆ ਅਤੇ ਇਹਦੇ ਬਾਰੇ ਨਹੀਂ ਦੱਸਿਆ ਕਿ ਇਹ ਵੀ ਇੱਥੇ ਪਿਆ ਜਾਂ।
ਹੈ। ਕਿੰਨੇ ਭੈਣ ਭਰਾ ਸੀ?
ਇਹ ਭਰਾ ਤਾਂ ਇੱਕ ਇਕੱਲਾ ਹੀ ਸੀਗਾ, ਨਾ ਦੋ ਭੈਣਾਂ ਸਿਸਟਰ, ਉਹ ਮੈਰਿਡ ਨੇ ਦੋਨੇ।
ਦੋਨੇ ਮੈਰਿਡ ਨੇ।
ਹਾਂਜੀ।
ਠੀਕ ਹੈ, ਧੰਨਵਾਦ।